ਕਿ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਨੇ ਫਿਰ ਮਿਲਟ ਨੂੰ ਫੜ ਲਿਆ ਤੇ ਉਹਨਾਂ ਨੇ ਮਿਲਟ ਕੁਛ ਨਹੀਂ ਪਾਇਆ, ਉਹਨਾਂ ਨੇ ਬਾਕੀ ਸਭ ਕੁਝ ਸੇਮ ਹੈ, ਪੰਜ ਪਰਸੈਂਟ ਇੱਕ ਮਿਲਟ ਪਾ ਕੇ ਤੁਹਾਡਾ ਰੇਟ ਜਿਹੜਾ ਦਸ ਰੁਪਏ ਤੋਂ ਸਿੱਧਾ ਤੀਹ ਰੁਪਏ ਕਰਤਾ।
ਜੀ। ਜੀ।
ਜਿਸ ਤਰ੍ਹਾਂ ਕੈਂਸਰ ਕੈਂਸਰ ਦਾ ਵੀ ਇਲਾਜ ਕਰਦੇ ਨੇ ਡਾਕਟਰ ਖਾਦਰ ਵਲੀ, ਤੋਂ ਕੈਂਸਰ ਸਾਲ ਦੋ ਸਾਲ ਦੇ ਅੰਦਰ ਅੰਦਰ ਇਸ ਤਰ੍ਹਾਂ ਰਿਕਵਰ ਹੋ ਜਾਂਦਾ।
ਜੀ। ਮਤਲਬ ਕਿ ਮਿਲਟ ਨੂੰ ਜੇ ਫੋਲੋ ਕਰਦੇ ਉਹਦੇ ਰੂਲਸ ਨੂੰ ਸਹੀ ਮਿਲਟ ਲੈ ਕੇ ਸਹੀ ਤਰੀਕੇ ਨਾਲ।
ਹਾਂਜੀ, ਸਹੀ ਤਰੀਕੇ ਦੇ ਨਾਲ, ਤੇ ਸਹੀ ਤਰੀਕੇ ਦੇ ਨਾਲ ਫੋਲੋ ਕਰਨ ਵਾਸਤੇ ਨਾ ਤੁਹਾਨੂੰ ਕਿਸੇ ਨਾ ਕਿਸੇ ਗਾਈਡੈਂਸ ਦੀ ਬਹੁਤ ਜ਼ਿਆਦਾ ਜ਼ਰੂਰ ਜ਼ਰੂਰਤ ਹੁੰਦੀ ਹੈ।
ਜੀ। ਜੀ।
ਉਹ ਚੀਜ਼ ਮੈਂ ਬਹੁਤ ਜ਼ਿਆਦਾ ਦੇਖੀ ਹੈ ਕਿ ਬਿਨਾਂ ਗਾਈਡੈਂਸ ਤੋਂ ਸਿਰਫ ਸੁਣ ਕੇ ਕਿ ਹਾਂ ਮਿਲਟਸ ਖਾਣੇ ਚਾਹੀਦੇ ਆ, ਮਿਲਟਸ ਬਾਰੇ ਕੁਛ ਨਹੀਂ ਪਤਾ ਤੁਹਾਨੂੰ, ਆਪਣੀ ਪ੍ਰੋਬਲਮਾਂ ਬਾਰੇ ਨਹੀਂ ਪਤਾ ਤੁਹਾਨੂੰ, ਡਾਈਟ ਬਾਰੇ ਨਹੀਂ ਪਤਾ ਸਹੀ ਤਰੀਕੇ ਦੇ ਨਾਲ, ਤੁਸੀਂ ਮਿਲਟ ਖਾਣਾ ਸ਼ੁਰੂ ਕਰਤਾ ਤੇ ਉਹ ਕਈ ਵਾਰ ਕਈ ਲੋਕਾਂ ਨੂੰ ਕੀ ਹੁੰਦਾ ਹੈ, ਪ੍ਰੋਬਲਮਸ ਆਉਣੀਆਂ ਸ਼ੁਰੂ ਹੁੰਦੀਆਂ, ਫਿਰ ਉਦੋਂ ਉਹਨਾਂ ਕੋਲ ਕੋਈ, ਕਿਉਂਕਿ ਸਰੀਰ ਨੂੰ ਇੰਨੇ ਸਾਲਾਂ ਤੋਂ ਤੁਸੀਂ ਕਦੀ ਮਿਲਟ ਪਤਾ ਹੀ ਨਹੀਂ ਸਰੀਰ ਨੂੰ ਨਾ, ਕਣਕ ਚੌਲ ਕਣਕ ਚੌਲ ਖਾਈ ਜਾ ਰਹੇ ਆ।
ਜੀ। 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 ਪਤਾ ਹੀ ਨਹੀਂ ਕੀ ਹੁੰਦਾ। ਫਿਰ ਉਹ ਕਹਿੰਦੇ ਵੀ ਸਹੀ ਨਹੀਂ ਹੈ ਇਹ।
ਹਾਂਜੀ, ਔਰ ਫਿਰ ਖਾਸ ਕਰ ਪੰਜਾਬ 'ਚ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨਾ ਹਰ ਚੀਜ਼ 'ਚ ਰੋਟੀ, ਰੋਟੀ ਤੋਂ ਬਿਨਾਂ ਉਹਨਾਂ ਨੂੰ ਸਿਦਕ ਨਹੀਂ ਆਉਂਦਾ, ਹੈ ਨਾ।
ਜੀ। ਜੀ। ਜੀ ਜੀ।
ਤੋ ਉਹ ਕੀ ਕਰਨਾ, ਉਹਨਾਂ ਨੇ ਮਿਲਟ ਦਾ ਨਾਮ ਸੁਣਨਾ, ਉਹਨਾਂ ਨੇ ਮਿਲਟ ਖਰੀਦਣੇ, ਆਟਾ ਭਿਉਣਾ ਅਤੇ ਰੋਟੀਆਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ।
ਜੀ। ਜੀ।
ਅਤੇ ਤੁਹਾਡੀ ਤੁਹਾਡੇ ਸਰੀਰ ਨੇ ਅੱਜ ਤੱਕ ਉਸ ਚੀਜ਼ ਦੀ ਯੂਜ਼ ਨਹੀਂ ਕੀਤਾ, ਤੁਹਾਨੂੰ ਪਤਾ ਹੀ ਨਹੀਂ, ਤੁਹਾਡੀ ਬਾਡੀ ਨੂੰ ਉਸ ਚੀਜ਼ ਦਾ ਪਤਾ ਹੀ ਨਹੀਂ ਹੈ।
ਯੂਜ਼ ਨਹੀਂ ਕੀਤਾ।
ਉਹ ਹੈਵੀ ਫੂਡ ਹੈ, ਉਹਨੂੰ ਪਚਾਉਣਾ, ਉਹਨੂੰ ਸਿੱਧਾ ਤੁਸੀਂ ਰੋਟੀ ਬਣਾ ਕੇ ਖਾਓਗੇ ਫਿਰ ਤੁਸੀਂ ਪ੍ਰੋਬਲਮ 'ਚ ਪੈ ਜਾਓਗੇ, ਕਿਉਂਕਿ ਇਹ ਖੁਸ਼ਕ ਹੁੰਦਾ ਹੈ ਅਤੇ ਹਰ ਇੱਕ ਨੂੰ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਨੂੰ ਸੂਟ ਕਰੇ, ਕਿਸੇ ਨੂੰ ਕਰ ਵੀ ਸਕਦਾ।
ਜੀ। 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 ਜੀ।
ਫਿਰ ਉਹਦੇ ਵੀ ਰੋਟੀ ਬਣਾਉਣ ਦੇ ਵੀ ਬੜੇ ਤਰੀਕੇ ਹੈ ਕਿ ਉਹਨੂੰ ਥੋੜ੍ਹਾ ਸੋਕ ਕਰਕੇ ਵੀ ਰੱਖਣਾ ਪੈਂਦਾ, ਉਹ ਵੀ ਕੁਛ ਨਹੀਂ ਕਰਨਾ, ਉਸ ਤਰ੍ਹਾਂ ਹੀ ਰੋਟੀ ਬਣਾ ਕੇ ਜਦੋਂ ਖਾਣ ਲੱਗ ਪੈਣਾ ਤਾਂ ਉਹ ਫਿਰ ਪ੍ਰੋਬਲਮ ਕ੍ਰੀਏਟ ਕਰਦਾ ਹੈ।
ਜੀ। ਜੀ। ਜੀ।
ਫਿਰ ਉਹ ਮਿਲਟ ਨੂੰ ਦੋਸ਼ ਦਿੰਦੇ ਆ ਕਿ ਮਿਲਟ ਸਹੀ ਨਹੀਂ ਹੈ, ਪਰ ਉਹ ਉਹਨਾਂ ਨੂੰ ਗਾਈਡੈਂਸ ਦੀ ਲੋੜ ਹੈ।
ਸਹੀ ਨਹੀਂ ਹੈ, ਗਲਤ ਹੈ। ਵੀ ਤਰੀਕਾ ਆਇਆ ਗਾਈਡੈਂਸ ਤੋਂ ਬਗੈਰਾ ਮਿਲਟ ਨਹੀਂ ਖਾਣ ਦਾ ਕੋਈ ਐਡਾ ਕੋਈ ਬੈਨੀਫੀਸ਼ੀਅਲ ਨਹੀਂ ਹੈ।
ਹਾਂਜੀ ਹਾਂਜੀ।